ਦੁੱਧ ਤਾਂ 18 ਕਿੱਲੋ ਚੋਂਦੇ ਰਹੇ ਹਾਂ ਬਈ ਪਿਛਲੇ ਸੂਏ।
ਪਿਛਲੇ ਸੂਏ 18 ਕਿੱਲੋ।
ਹਾਂ।
18 ਕਿੱਲੋ ਬੇਬੇ ਕਹਿੰਦੀ ਦੁੱਧ ਚੋਂਦੇ ਰਹੇ। ਤੁਸੀਂ ਕੱਢਦੇ ਹੋ ਧਾਰ ਫਿਰ?
ਮੈਂ ਹੀ ਕੱਢਦੀ ਹਾਂ ਧਾਰ, ਹਾਂ।
ਠੀਕ ਆ, ਠੀਕ ਆ। ਆਹ ਦੇਖੋ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਅਮਨਪ੍ਰੀਤ ਦੇ ਘਰੋਂ ਆ, ਪਿੰਡ ਸਿਵੀਆਂ ਦੋਸਤੋ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਵੀਰੇ ਬਠਿੰਡਾ। ਬਾਈ ਜਮਾ ਇੱਕ ਘਰੇਲੂ ਪਸ਼ੂ ਪਾਲਕ ਆ। 16-17 ਕਿੱਲੋ ਦੁੱਧ ਵਾਲੀ ਬਾਈ ਨੇ ਦੋਸਤੋ ਆਹ ਇੱਕ ਮੱਝ ਸੇਲ ਕਰਨੀ ਆ। ਕਿੰਨਵਾਂ ਸੂਆ ਇਹਨਾਂ ਕੋਲੇ ਸੂਈ ਆ। ਬੱਚਾ ਜਿਹੜਾ ਦੋਸਤੋ ਇਹਦੇ ਪਿੱਛੇ ਕੱਟੀ ਆ ਹੁਣ। ਲక్ష్ਮੀ ਡੇਅਰੀ ਫਾਰਮ ਵਾਲੇ ਕੋਹੀਨੂਰ ਦੀ ਇਹ ਕੱਟੀ ਆ ਵੀਰੇ। ਬਾਕੀ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ, ਮੁੱਲ ਵੀਡੀਓ ਦੇ ਵਿੱਚ ਕਰਵਾ ਦਾਂਗੇ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, 22 ਤਰੀਕ 10ਵਾਂ ਮਹੀਨਾ ਤੇ 2000 ਵੀਰੇ 25 ਦੀ। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆਂ। ਸਿਵੀਆਂ ਪਿੰਡ ਦੋਸਤੋ ਜਿਹੜਾ ਘਰ ਆ ਬਾਈ ਹੋਰਿਆਂ ਦਾ, ਬਠਿੰਡੇ ਤੋਂ ਗਿੱਲ ਪੱਤੀ ਵਾਲਾ ਰੋਡ ਆ, ਉਹਦੇ ਉੱਤੇ ਘਰ ਆ, ਹਨਾ ਵੀਰੇ? ਆ ਜਾ ਅਮਨਪ੍ਰੀਤ ਬਾਈ, ਵੀਡੀਓ ਦੇ ਸਾਹਮਣੇ ਹੀ ਆ ਜਾਓ। ਬਾਕੀ ਆ ਜਾਓ ਦੋਸਤੋ। ਹੋਰ ਵੀਰੇ ਕੀ ਹਾਲ ਆ ਜੀ?
ਠੀਕ ਹੈ ਜੀ।
ਪਹਿਲਾਂ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ।
9023814141।
ਠੀਕ ਆ, ਥੋੜਾ ਮੱਝ ਕੋਲੇ ਹੋ ਜਾ ਬਾਈ। ਅਮਨ ਬਾਈ, ਕਿੰਨਵੇਂ ਸੂਏ ਸੂਈ ਆ ਇਹ?
ਇਹ ਤੀਜੇ ਸੂਏ ਵੀਰੇ।
ਤੀਜਾ ਸੂਆ ਸੂਈ ਆ, ਘਰ ਦੀ ਜੰਪਲ ਆਪਣੀ?
ਹਾਂਜੀ, ਘਰ ਦੀ ਆ।
ਠੀਕ ਆ, ਦੋ ਸੂਏ ਆਪਾਂ ਆਪਣੇ ਘਰੇ ਚੋ ਲਈ, ਹਨਾ ਬਾਈ?
ਹਾਂਜੀ ਹਾਂਜੀ, ਪਹਿਲਾਂ ਆਪਣਾ ਹੀ ਰਵਾ ਘਰ ਦਾ ਹੀ ਸਾਰਾ।
ਘਰ ਦਾ ਹੀ ਰਵਾ ਪੁਰਾਣਾ।
ਹਾਂਜੀ।
ਠੀਕ ਆ। ਤੇ ਬਾਈ ਪਿਛਲੇ ਸੂਏ ਤੁਹਾਡੇ ਕੋਲੇ ਕਿੰਨਾ ਕੁ ਦੁੱਧ ਪਾਇਆ ਇਹਨੇ?
ਇਹਨੇ 18 ਲੀਟਰ ਪਾਏ ਜੀ ਆਪਾਂ ਪਿਛਲੀ ਵਾਰ।
17-18 ਵਧੀਆ ਪਾਇਆ ਵੀਰੇ?
ਹਾਂਜੀ ਹਾਂਜੀ ਹਾਂਜੀ।
17-18 ਕਿੱਲੋ ਬਾਈ ਕਹਿੰਦਾ ਜਮਾ ਵਧੀਆ ਆਪਣੇ ਘਰੇ ਦੁੱਧ ਪਾਇਆ। ਬੇਲ ਦੀ ਦੋਸਤੋ ਦੇਖੋ ਬਹੁਤ ਲੰਮੀ ਆ, ਜੇ ਆਪਾਂ ਕਹਿ ਦਈਏ ਨਾ ਪੂਰੀ ਲੰਮੀ ਆ ਬੇਲ ਦੀ, ਤੇ ਮੋਹਰਾ ਚ ਪੈਂਦੀ ਆ ਵੀਰੇ। ਤੇ ਕੱਟੀ ਇਹਨੇ ਕਿਹੜੇ ਤੋਂ, ਕੋਹੀਨੂਰ ਦੀ ਆ?
ਕੋਹੀਨੂਰ।
ਕੋਹੀਨੂਰ ਦੀ ਪਿੱਛੇ ਕੱਟੀ ਆ। ਲੈ ਕਰਮਾਂ ਵਾਲੀ ਦਾ ਹਵਾਨਾ ਚੈੱਕ ਕਰੋ, ਖੋਲ ਕੇ ਤੋਰ ਕੇ ਮੈਂ ਤੁਹਾਨੂੰ ਦਿਖਾ ਦੂੰ। ਇੱਕ ਵਾਰੀ ਵੀਰੇ ਨੰਬਰ ਬੋਲ ਦੇ ਆਪਣਾ।
9023814141।
ਠੀਕ ਆ, ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਤੋਰ ਕੇ ਆਪਾਂ ਤੁਹਾਨੂੰ ਦੋਸਤੋ ਦਿਖਾ ਦਿੰਨੇ ਆ। ਤੋਰ ਦੋ ਵੀਰੇ, ਖੋਲ ਲਓ, ਕੋਈ ਨਹੀਂ। ਬਾਕੀ ਆਹ ਮਾਤਾ ਵਰਗੇ ਤੋਰਨਗੇ, ਇਹੀ ਘਰੇ ਚੋਂਦੇ ਆ। ਤੁਸੀਂ ਚੋਣੇ ਹੁੰਦੇ ਹੋ ਬੇਬੇ?
ਹਾਂ, ਮੈਂ ਹੀ ਚੋਂਦੀ।
ਹਾਂ, ਵਧੀਆ ਊਂ ਠੰਡੀ ਆ, ਪੋਲੀ ਆ ਵਧੀਆ ਧਾਰ ਧੂਰ ਦੀ। ਠੀਕ।
ਜਮਾਂ ਹਲਦੀ ਵੀ ਭਾਵੇਂ ਦੀ ਬਾਲਟੀ ਚੱਕ ਕੇ, ਬਾਲਟੀ ਰੱਖ ਕੇ ਥੱਲੇ ਪਾਸੇ ਕੱਟੂ ਖੁੱਲ ਕੇ ਬੰਨਿਆ ਵੇ।
ਅੱਛਾ।
ਕੱਟੀ ਛੱਡੋ ਨਾ ਛੱਡੋ, ਜਮਾਂ ਨਹੀਂ ਇਹਨੂੰ ਕੋਈ ਆਵਾਜ਼ ਨਹੀਂ।
ਆ ਦੇਖੋ ਮਾਤਾ ਕਹਿੰਦੀ ਜਿਵੇਂ ਮਰਜ਼ੀ ਕੱਟੀ ਛੱਡ ਕੇ ਬਾਲਟੀ ਰੱਖ ਕੇ ਜਿਵੇਂ ਮਰਜ਼ੀ ਆਸੇ ਪਾਸੇ ਆਏ ਤੁਰੇ ਫਿਰ। ਆਹ ਦੇਖੋ ਵੀਰੇ, ਉਧਰ ਨੂੰ ਲੈ ਜਾ ਬੇਬੇ।
ਇੱਧਰ।
ਹਾਂ, ਵਿਹੜੇ 'ਚ ਤੋਰ ਦੋ। ਆਹ ਦੇਖੋ ਦੋਸਤੋ, ਖੋਲ ਕੇ ਤੋਰ ਕੇ ਤੁਹਾਨੂੰ ਦਿਖਾ ਦਿੰਨਾ। ਜਿਵੇਂ ਮਰਜ਼ੀ ਕਹਿੰਦੇ ਆਪਦਾ ਤੁਸੀਂ, ਠੰਡੀ ਸਾਊ ਸੀਲ ਆ ਤੇ ਕੱਦ ਦੀ ਵਜਨ ਦੀ ਬਾਹਲੀ ਵਧੀਆ ਵੀਰੇ। ਲੇਵਾ ਦੇਖੋ ਕਰਮਾਂ ਵਾਲੀ ਦਾ, ਥਣ ਹਲਕੇ ਜ਼ਰੂਰ, ਇੱਕ ਤਾਂ ਸੂਏ ਦਾ ਕਰਕੇ ਭਲੂਣ ਆ ਵੀਰੇ, ਥੋੜੇ ਜਿਹੇ ਮੋਟੇ ਰੱਖਦੀ ਆ। ਗੱਲ ਕਰ ਦੁੱਧ ਮਾਲਕ ਬਹੁਤ ਚੰਗਾ ਦੱਸਦੇ ਆ। ਕਰਮਾਂ ਵਾਲੀ ਦੀ ਬੇਲ ਬੂਲ ਦੇਖੋ, ਸਿੰਗਾਂ ਦੀ ਬਹੁਤ ਸਾਊ ਤੇ ਸੀਲ ਕਹਿੰਦੇ ਆ। ਕੱਟੀ ਨੂੰ ਜਨਮ ਦਿੱਤਾ, ਉਧਰ ਹੀ ਲੈ ਜਾ ਮਾਤਾ। ਆਹ ਦੇਖੋ।
ਵੱਲੋਂ ਪਤਾ ਹੈ ਕਾਸੇ ਵੱਲੋਂ ਕੋਈ ਭਾਰਾ ਨਹੀਂ ਮਾਰਦੀ।
ਹਾਂ, ਚਵਾਈ ਚਵੂਈ ਦੀ ਬੇਬੇ ਕਹਿੰਦੀ ਬਾਹਲੀ ਚੰਗੀ ਆ, ਕੋਈ ਪਹਾਰਾ ਨਹੀਂ, ਠੰਡੀ ਸਾਊ ਆ। ਤੇ ਬਾਕੀ ਕਰਮ ਵਾਲੀ ਦਾ ਵਜਨ ਹਵਾਨਾ ਦੇਖੋ। ਦੁੱਧ ਕਿੰਨਾ ਕੁ ਪਾ ਦੂ ਬੇਬੇ, ਕਿੰਨਾ ਕੁ ਚੋਂਦੇ ਰਹੇ ਆ ਫਿਰ?
ਦੁੱਧ ਤਾਂ 18 ਕਿੱਲੋ ਚੋਂਦੇ ਰਹੇ ਹਾਂ ਬਈ ਪਿਛਲੇ ਸੂਏ।
ਪਿਛਲੇ ਸੂਏ 18 ਕਿੱਲੋ?
ਹਾਂ।
18 ਕਿੱਲੋ ਬੇਬੇ ਕਹਿੰਦੀ ਦੁੱਧ ਚੋਂਦੇ ਰਹੇ। ਤੁਸੀਂ ਕੱਢਦੇ ਹੋ ਧਾਰ ਫਿਰ?
ਮੈਂ ਹੀ ਕੱਢਦੀ ਆ ਧਾਰ, ਹਾਂ।
ਠੀਕ ਆ, ਠੀਕ ਆ। ਆਹ ਦੇਖੋ ਬਾਈ।
ਮੈਂ ਤਾਂ ਵੇਲੇ ਕੁ ਵੇਲੇ ਭਾਵੇਂ ਦੀ ਸਾਰਾ ਸੂਆ ਚੋਈ ਜਾਵਾਂ ਤੋਕੜ ਵੇਲੇ।
ਹਾਂ,
ਜਿਹੜਾ ਮਰਜ਼ੀ ਬਹਿ ਜਾ।
ਜਿਹੜਾ ਮਰਜ਼ੀ ਬਹਿ ਜੇ।
ਹਾਂ, ਆਹ ਹੱਥ ਉੱਤਰ ਨਹੀਂ ਕਰਦੀ।
ਸਾਲ ਦੀ ਸਾਲ ਸੂ ਪੈਂਦੀ ਆ।
ਹਾਂ, ਸਾਲ ਦੀ ਸਾਲ ਸੂ ਪੈਂਦੀ।
ਗੱਬਣ ਟੀਕੇ ਤੋਂ ਹੁੰਦੀ ਆ। ਕੱਟੀ ਦੋਸਤੋ ਇਹਨੇ ਦਿੱਤੀ ਆ ਕੋਹੀਨੂਰ ਦੀ। ਤੇ ਕਰਮ ਵਾਲੀ ਦਾ ਆਹ ਦੇਖੋ ਲੇਵਾ, ਆਹ ਕਰੋ ਚੈੱਕ ਬਾਈ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆ, ਉਹ ਕੋਲੇ ਆ ਜਿਓ, ਆਪਦੀ ਤਸੱਲੀ ਜਿਵੇਂ ਮਰਜ਼ੀ ਕਰ ਲਿਓ। ਅੱਜ ਕਿੰਨੇ ਦਿਨਾਂ ਦੀ ਸੂਈ ਹੋਗੀ?
2 ਦਿਨ ਹੀ ਹੋਏ ਆ।
2 ਦਿਨ ਹੋਏ ਆ?
ਹਾਂ, ਪਰਸੋਂ।
ਪਰਸੋਂ ਸੂਈ ਆ ਹਨਾ? ਪਰਸੋਂ ਦੋਸਤੋ ਝੋਟੀ ਸੂਈ ਆ। ਤੇ ਜੇ ਆਪਾਂ ਮੁੱਲ ਵੀਰੇ, ਕੀ ਮੁੱਲ ਕਰਦੇ ਫਿਰ?
ਵੀਰੇ, 1.60 ਦੀ ਮੰਗ ਹੈਗੀ।
1,60,000?
ਹਾਂ।
ਕੋਈ ਹੈਗੀ ਇਹਦੇ ਚੋਂ ਰਿਆਤ ਮੌਕੇ ਤੇ ਫਿਰ?
ਬਾਕੀ ਕਰ ਲਾਂਗੇ ਮਾਣ ਤਾਣ ਆਇਆ।
ਬਾਕੀ ਮੌਕੇ ਤੇ ਹਨਾ। ਮੌਕੇ ਤੇ ਦੋਸਤੋ ਹੋ ਜਾ, ਬਾਈ ਕਹਿੰਦਾ ਮਾਣ ਤਾਣ ਹੋ ਜੂ। 1,60,000 ਰੁਪਿਆ ਮੁੱਲ ਆ ਵੀਰੇ। ਇਹੋ ਜਿਹੇ ਚੰਗੇ ਸੋਹਣੇ ਪਸ਼ੂ ਘਰਾਂ ਚੋਂ ਟਾਵੇਂ ਟਾਵੇਂ ਘਰਾਂ ਚੋਂ ਨਿਕਲਦੇ ਆ। ਕੱਦ ਦੀ ਬੇਲ ਦੀ ਮੱਝ ਬਹੁਤ ਲੰਮੀ ਆ। ਬਰੀਡ ਵਾਲੇ ਭਰਾਵਾਂ ਵਾਸਤੇ ਵਧੀਆ ਆਫਰ ਆ। ਆਹ ਦੇਖੋ ਬਾਈ, ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆ, ਉਹ ਕੋਲੇ ਆ ਜਿਓ, ਜਿਵੇਂ ਮਰਜ਼ੀ ਆਪਦੀ ਤੁਸੀਂ ਤਸੱਲੀ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।